ਮੱਛੀਆਂ ਖਾਣੇ ਉਹ ਸਾਰਿਆਂ ਦੀ ਫਾਰਮਿੰਗ ਹੁੰਦੀ ਹੈ ਇਹ ਘੱਟ ਘੱਟ ਕੇ ਤੁਸੀਂ ਐਕਸਪੋਰਟ ਕਰੀ ਜਾਂਦੇ ਹੋ ਲੱਖਾਂ ਡਾਲਰ ਤੁਸੀਂ ਕਮਾਉਂਦੇ ਹੋ ਇਹਨਾਂ ਦੀ ਫਾਰਮਿੰਗ ਦੱਸੋ ਕਿੱਥੇ ਹੁੰਦੀ ਹੈ ਪਾਲੇ ਇਹਨਾਂ ਨੂੰ ਸਮਾਜ ਪੱਟ ਕੱਟ ਕੱਟ ਕੇ ਇਹਨਾਂ ਦੇ ਕਰੋੜਾਂ ਰੁਪਏ ਕਰੋੜਾਂ ਅਰਬਾਂ ਡਾਲਰ ਕਮਾਉਂ ਤੁਸੀਂ ਸਾਡਾ ਪੁੱਤ ਮਾਰਾ ਸਾਡੇ ਪੁੱਤ ਨੂੰ ਕੀ ਦਿੰਦੇ ਹੋ ਤੁਸੀਂ ਇਹ ਨਾ ਹਿੰਦੂ ਦੇਖੇ ਨਾ ਇਹ ਮੁਸਲਮਾਨ ਦੇਖੇ ਨਹੀਂ ਸਿੱਖ ਦੇਖੇ ਜਿਹੜੇ ਮਰਜ਼ੀ ਵਿੱਚ ਵਜਦੀ ਐ ਇਹ ਇਹਦੀ ਫਾਰਮਿੰਗ ਕਰੋ ਜਿੱਥੇ ਕਰਨੀ ਐ ਐਕਸਪੋਰਟ ਕਰੋ ਤੱਪਕੇ ਕਰੋ ਠੀਕ ਐ ਇਹ ਲਿਆ ਕੇ ਉਰੇ ਪਾਲਣੇ ਨੂੰ ਛੱਡਤੀਆਂ ਸਾਡੇ ਵਾਸਤੇ ਅਸੀਂ ਇਹਨਾਂ ਨੂੰ ਪਾਲੀਏ ਤੇ ਵੱਡ-ਵੱਡ ਕੇ ਤੁਸੀਂ ਅਰਬਾ ਡਾਲਰ ਕਮਾਓ ਕੀ ਹੋ ਗਏ ਆਈ ਐਮ ਫਿਲਮ ਮੇਕਰ ਓਕੇ ਆਈ ਐਮ ਲਿਵਿੰਗ ਇਨ ਸਾਊਥ ਬਟ ਨਾਓ ਆਈ ਐਮ ਸਟੇਇੰਗ ਹੇਅਰ ਫੋਰ ਅ ਪੰਜਾਬੀ ਪ੍ਰੋਜੈਕਟ ਇਹ ਚੀਜ਼ ਪਲੀਜ਼ ਕੱਟ ਲਿਓ ਆਈ ਐਮ ਸੌਰੀ ਮੈਂ ਇਹ ਵਿੱਚ ਐਡ ਦੀ ਸੀ ਕਰਨੀ ਚਾਹੁੰਦਾ ਆ ਆਮ ਵੈਰੀ ਸੌਰੀ ਠੀਕ ਹੈ ਇਹ ਸਾਰਾ ਇਹ ਧੰਦਾ ਗੋਰਖਾ ਧੰਦਾ ਸਾਡੇ ਦਿਮਾਗ ਚ ਬਾਤ ਹੀ ਇਹ ਤੁਹਾਡੀ ਮਾਂ ਹੈ ਇਹਨੂੰ ਪਾ ਲਓ ਜਿਹੜੇ ਇਹਨੂੰ ਕਹਿੰਦੇ ਆ ਸਾਡੀ ਮਾਂ ਹੈ ਇਹ ਉਹਨਾਂ ਦੇ ਘਰਾਂ 'ਚ ਜਾਵਾਂਗੇ ਆ ਕੇ ਉਹਰੇ ਗੱਲ ਕਰਨ ਵੀ ਇਹ ਸਾਡੀ ਮਾਂ ਉਹਨਾਂ ਦੇ ਘਰਾਂ 'ਚ ਜਾ ਕੇ ਦੇਖਾਂ ਕਿੰਨੀਆਂ ਕਿ ਮਾਮਾਂ ਰੱਖੀਆਂ ਹੋਈਆਂ ਉਹਨਾਂ ਨੇ ਉਹ ਸੜਕਾਂ ਦੇ ਫਿਰਦੀਆਂ ਜੱੜਦੀਆਂ ਜੀ ਤੈਨੂੰ ਮਾਰਤਾ ਮੈਨੂੰ ਮਾਰਤਾ ਬਗਾਂਦੇ ਪੁੱਤ ਮਾਰਦੇ ਮੇਰੇ ਸ਼ਹਿਰ 'ਚ ਤਿੰਨ ਬੰਦੇ ਮਾਰੇ ਨੇ ਇਹਨਾਂ ਦੇ ਜੀ ਦੋ ਵਾਰੀ ਮੇਰੀ ਗੱਡੀ ਦਾ ਲੱਖ-ਲੱਖ ਰੁਪਏ ਦਾ ਨੁਕਸਾਨ ਕੀਤਾ ਇਹਨਾਂ ਨੇ ਆ ਪੁੱਤ ਮਾਰਿਆ ਪਿਆ ਕਿਹਦਾ ਇਹ ਐਸੇ ਸਮਾਜ ਦਾ ਪੁੱਤ ਹੈ ਨਾ ਜੀ ਇਹਨੇ ਬਾਈਕ ਖਰੀਦੀ 20-22 ਲੱਖ ਦੀ 25 ਲੱਖ ਦੀ ਜੋ ਮੀਡੀਆ ਤੋਂ ਪਤਾ ਲੱਗਦਾ ਉਹਦੇ ਉੱਤੇ ਇਹਨੇ ਕਾਹ ਉਸ ਐਸਵੀ ਦਿੱਤਾ ਇਹ ਆਪਦੀ ਮੌਤ ਦਾ ਮੈਂ ਕਹਿੰਦਾ ਖੁਦ ਜ਼ਿੰਮੇਦਾਰ ਆ ਇਹ ਬਟ ਆਮ ਵੈਰੀ ਸੌਰੀ ਸੇਇੰਗ ਥਿਸ ਅਸੀਂ ਸਾਰੇ ਉਹਦੀ ਮੌਤ ਦਾ ਜ਼ਿੰਮੇਦਾਰ ਆ ਜਿਹੜੇ ਕਾਉ ਨੂੰ ਤੜਕੇ ਘਰੋਂ ਚੱਕਦੇ ਆ ਬਈਆਂ ਰੋਟੀਆਂ ਲਿਆ ਕੇ ਇਹਨਾਂ ਦੇ ਮੂੰਹ ਚ ਪਾ ਦਿੰਦੇ ਆ ਇਹ ਪਲੀ ਜਾਂਦੀਆਂ ਨੇ ਤੇ ਮੁੜ ਕੇ ਫੜ ਕੇ ਇਥੋਂ ਲੈ ਜਾਂਦੇ ਨੇ ਵੱਢ ਕੇ ਇਹਨਾਂ ਨੂੰ ਐਕਸਪੋਰਟ ਕਰ ਦਿੰਦੇ ਆ ਪਰ ਅਰਬ ਦੇ ਮੁਲਕਾਂ ਨੂੰ ਕਦੇ ਉਧਰ ਸਾਰੇ ਇਹ ਯੂਰਪ ਜਾਂਦੀਆਂ ਅਮਰੀਕਾ ਜਾਂਦੀਆਂ ਅਰਬ ਕੰਟਰੀ ਜਾਂਦੀਆਂ ਸਭ ਤੋਂ ਵੱਧ ਇੰਗਲੈਂਡ ਜਾਂਦੀ ਹੈ ਠੀਕ ਹੈ ਨਾ ਮੈਂ ਇਸ ਗੱਲ ਦਾ ਦਾਵਾ ਨਹੀਂ ਕਰਦਾ ਬਟ ਮੈਂ ਪੜ੍ਹਿਆ ਸੀਗਾ ਕਿਤੇ ਠੀਕ ਹੈ ਵੀ ਸਾਡੀ ਇੱਕ ਟ੍ਰੀਟੀ ਹੋਈ ਸੀ ਜਦੋਂ ਅਸੀਂ ਆਜ਼ਾਦ ਹੋਏ ਸੀ ਯੂ ਹੈਵ ਟੂ ਸੈਂਡ ਕਾਓ ਮੀ ਟੂ ਯੂਕੇ ਫੋਰ ਅਸ ਅਸੀਂ ਕੀ ਪਾਲੀਏ ਇਹਨਾਂ ਨੂੰ ਜਿਨ੍ਹਾਂ ਨੇ ਭੇਜਣੀਆਂ ਨੇ ਮੁਰਗਾ ਖਾਣੇ ਆ ਮੱਛੀਆਂ ਖਾਣੇ ਆ ਸਾਰੇ ਖਾਂਦੇ ਆਂ ਦੇ ਕਿੱਥੋਂ ਆਂਦੀਆਂ ਨੇ ਮੈਂ ਮੁਰਗਿਆਂ ਦੀ ਫਾਰਮਿੰਗ ਕਰਦਾ ਮੈਂ ਬੱਕਰੇ ਦੀ ਫਾਰਮਿੰਗ ਵੀ ਕਰਦਾ ਮੇਰੇ ਲੱਖਾਂ ਭਰਾ ਸਮਾਜ ਦੇ ਕਰਦੇ ਹੋਣਗੇ ਇੱਕ ਹੋਰ ਚੀਜ਼ ਜੋ ਉਪਜੈ ਸੋ ਵਿਣਸ ਹੈ ਜਿਹੜਾ ਪੈਦਾ ਹੋ ਗਿਆ ਉਹਨੇ ਮਰਨਾ ਹੈ ਨਾ ਇਹ ਕਾਓ ਦੀ ਮੈਨੂੰ ਫੋਟੋ ਖਿੱਚ ਕੇ ਭੇਜ ਦਿਓ ਕਿਤੇ ਵੀ ਅਪਲੋਡ ਕਰ ਦਿਓ ਇਹ ਕੁਦਰਤੀ ਮੌਤ ਕਰੇ ਮਰੀ ਪਈ ਹੋਵੇ ਕਿੱਥੇ ਜਾਂਦੀ ਹੈ ਕਿੱਥੋਂ ਆਉਂਦੀ ਹੈ ਤੇ ਕਿੱਥੇ ਜਾਂਦੀ ਹੈ ਇਹ ਇਹਨਾਂ ਨੂੰ ਜੰਮ ਕੇ ਇੱਥੇ ਛੱਡ ਦਿੰਦੇ ਨੇ ਇਹ ਬਰੀਡਿੰਗ ਕਰੀ ਜਾਂਦੀ ਐ ਡਾਡੇ ਡਾਡੇ ਸਾਂ ਛੱਡੇ ਹੋਏ ਨੇ ਵਿੱਚ ਇਹਨਾਂ ਦੇ ਆਈ ਐਮ ਸੌਰੀ ਟੂ ਸੇ ਥੈਟ ਕੁੜੀਆਂ ਵੀ ਖੜੀਆਂ ਇੱਥੇ ਇਹ ਬਰੀਡਿੰਗ ਹੁੰਦੀ ਐ ਇੱਥੇ ਛੋਟੇ ਛੋਟੇ ਬੱਚੀਆਂ ਉਹਨਾਂ ਨੂੰ ਅਸੀਂ ਮੂੰਹ ਚ ਦੇਈ ਜਾਂਦੇ ਹਾਂ ਉਹਨਾਂ ਦੇ ਘਰਾਂ ਚੋਂ ਕੱਟਗੱਲ ਰੋਟੀਆਂ ਗਾਊ ਨੂੰ ਗਰਾਸ ਦੇਓ ਕਾਹਦਾ ਗਰਾਸ ਦੇਓ ਪਰ ਪਲ ਪਲ ਕੇ ਡੇਡ ਇਨਸਾਨ ਹੋ ਰਹੇ ਨੇ ਇਹ ਰਸ਼ੀਅਨ ਟੈਂਕਾਂ ਜਿਹੜੇ ਜਿਹੜੇ ਵੱਡ-ਵੱਡ ਕੇ ਤੁਸੀਂ ਇਹਨਾਂ ਨੂੰ ਵੇਚੀ ਜਾਂਦੇ ਹੋ ਮਰਦਾ ਕੌਣ ਹੈ ਮਰਦੇ ਸਾਡੇ ਜਵਾਨ ਨੇ ਕੱਲ ਨੂੰ ਮੈਂ ਵੀ ਮਰ ਸਕਦਾ ਤੁਸੀਂ ਵੀ ਇਸ ਸਮਾਜ ਦੇ ਵਿੱਚੋਂ ਕੋਈ ਵੀ ਐਸੇ ਹਾਦਸੇ ਦਾ ਜਕਰਾ ਇਹਨਾਂ ਨੂੰ ਛੱਡ ਰਹੇ ਨੇ ਕਾਰਵਾਈ ਹੋਣੀ ਚਾਹੀਦੀ ਹੈ ਜੀ ਕਾਰਵਾਈ ਨਹੀਂ ਹੋਣੀ ਚਾਹੀਦੀ ਕਾਰਵਾਈ ਤੁਸੀਂ ਕਰੋ ਸਮਾਜ ਕਰੇ ਕਾਰਵਾਈ ਜਵੰਦੇ ਦੀ ਮੌਤ ਦਾ ਮੁੱਖ ਦੋਸ਼ੀ ਫਿਰ ਬਾਈ ਜੀ ਕਿਸ ਨੂੰ ਮੰਨਦੇ ਜਵੰਦੇ ਦੀ ਮੌਤ ਦਾ ਮੁੱਖ ਦੋਸ਼ੀ ਮੈਂ ਵੀ ਆ ਹਰ ਬੰਦਾ ਜਿਹੜੇ ਨੇ ਆ ਜਿਹੜੀਆਂ ਕਿਲਰ ਕਾਉ ਸੜਕਾਂ ਤੋਂ ਹਟਾਓ ਮੈਂ ਕਹਿੰਦਾ ਆ ਜਿਹੜੀਆਂ ਕਿਥੇ ਤੁੰਗੀਆਂ ਫਿਰਦੀਆਂ ਕਦੇ ਨਾ ਕਦੇ ਇਹਦੇ ਮੂੰਹ ਚ ਰੋਟੀ ਮੈਂ ਵੀ ਦਿੱਤੀ ਹੋਊਗੀ ਸਾਡੇ 25 ਕਿੱਲੇ ਸੜਕ ਕਣਕ ਦੇ ਮੱਚ ਗਏ ਸੀ ਅੱਜ ਤੋਂ ਘੱਟੋ ਘੱਟ 10-12 ਸਾਲ ਪਹਿਲਾਂ ਮੇਰੇ ਮਨ ਦੇ ਵਿੱਚ ਇੱਕ ਭਾਵਨਾ ਸੀਗੀ ਮੈਂ ਆਪਦੇ ਚਾਚਾ ਜੀ ਨੂੰ ਕਿਹਾ ਚਾਚਾ ਜੀ ਬਹੁਤ ਵੱਡਾ ਨੁਕਸਾਨ ਹੋ ਗਿਆ ਅੰਨ ਦਾ ਆਪਾਂ ਇੱਕ ਪੁੰਨ ਕਰਦੀਏ ਕਹਿੰਦੇ ਕੀ ਮੈਂ ਕਿਹਾ ਆਪਾਂ 25 ਕਿੱਲੇ ਹੁਣ ਜੋ ਮੱਕਾ ਜਾਂ ਜਵਾਰ ਬੀਜ ਦਿੰਦੇ ਆ ਇਹ ਆਪਾਂ ਗਊਸ਼ਾਲਾ ਛੱਡ ਦਿਆਂਗੇ ਪਰ ਉਹ ਮੇਰੀ ਬਹੁਤ ਵੱਡੀ ਗਲਤੀ ਸੀ ਅੱਜ ਮੈਂ ਮੰਨਦਾ ਠੀਕ ਹੈ ਕਿਉਂ ਛੱਡ ਦਿਆਂ ਸੀ ਕਿਉਂ ਪਾਲੀਏ ਇਹਨਾਂ ਨੂੰ ਜਿਆਦਾ ਫੜ ਕੇ ਸਾਰੀਆਂ ਗਊਸ਼ਾਲਾ ਜ ਤਨੂੰ ਹੁਣ ਪਤਾ ਲੱਗਿਆ ਨਾ ਕੌਣ ਜ਼ਿੰਮੇਦਾਰ ਹੈ ਤੁਸੀਂ ਵੀ ਜ਼ਿੰਮੇਦਾਰ ਹੋ ਸਾਰਾ ਇੱਕ ਇੱਕ ਬੰਦਾ ਜ਼ਿੰਮੇਦਾਰ ਹੈ ਜਿਹੜਾ ਇੱਥੇ ਇੰਡੀਆ ਦਾ ਬਸੰਦਾ ਹੈਗਾ ਕਾਉਸਸ ਦੇ ਨਾਮ ਤੇ ਜਿਹੜਾ ਪੈਸਾ ਇਕੱਠਾ ਸਰਕਾਰਾਂ ਕਰਦੀਆਂ ਤੁਹਾਨੂੰ ਕੀ ਲੱਗਦਾ ਕਿ ਉਹ ਸਿਰਫ ਇੱਕ ਪੈਸਾ ਇਕੱਠਾ ਕਰਨ ਦੀ ਸਕੀਮ ਹੈ ਪੈਸਾ ਇਕੱਠਾ ਕਰਨ ਦੀ ਸਕੀਮ ਹੈ ਹੋਰ ਕੁਝ ਨਹੀਂ ਕਾਉਸਸ ਜਿਵੇਂ ਜੀਐਸਟੀ ਸਟੇਟ ਦਾ ਤੇ ਸੈਂਟਰ ਦਾ ਬਿੱਲ ਤੇ ਆਉਂਦਾ ਹੈ ਨਾ ਸਰਕਾਰ ਪਹਿਲਾਂ ਤਾਂ ਇਹ ਕੰਮ ਕਰਿਆ ਕਾਉਸਸ ਜਿੰਨਾ ਸਾਡੇ ਤੋਂ ਕਲੈਕਟ ਕਰਦੀ ਹੈ ਉਹ ਇੱਕ ਡਿਟੇਲ ਉਹਦੇ ਵਿੱਚ ਬਿਲਿੰਗ ਦੇ ਵਿੱਚ ਆਉਣੀ ਚਾਹੀਦੀ ਹੈ ਅਸੀਂ ਮੈਂ ਕੀ ਦਿੱਤਾ ਅੱਜ ਮੈਂ ਖਾ ਕੇ ਆਇਆ 500 ਰੁਪਏ ਦਾ ਖਾ ਕੇ ਆਇਆ ਮੈਂ ਕਾਉਸਸ ਦੇ ਕੇ ਆਇਆ ਤੇ ਮੈਂ ਵੀ ਇਹਦਾ ਜ਼ਿੰਮੇਵਾਰ ਆ ਇਹ ਜਵੰਦੇ ਦੀ ਮੌਤ ਦਾ ਠੀਕ ਹੈ ਜੀ ਠੀਕ ਹੈ ਮੇਰੇ ਨਾਲ ਬੁਲੰਦ ਕਰੋ ਜੇ ਤੁਸੀਂ ਜਵੰਦੇ ਨੂੰ ਪਿਆਰ ਕਰਦੇ ਹੋ ਇਹ ਤੁਸੀਂ ਹਾਥੇ ਰੋਕਣਾ ਚਾਹੁੰਦੇ ਹੋ ਮੈਂ ਕਹਾਂਗਾ ਕਿਲਰ ਕਾ ਤੁਸੀਂ ਕਹਿੰਦੇ ਸਮਾਜ ਤੋਂ ਹਟਾਓ ਕਹੋਗੇ ਨਹੀਂ ਕਹੋਗੇ ਤੁਸੀਂ ਸਾਰੇ ਚੁੱਪ ਕਰ ਗਏ ਯਾਰ ਤੁਸੀਂ ਕੀ ਗੱਲ ਕੱਲਾ ਕੱਲਾ ਬੰਦਾ ਤੁਹਾਨੂੰ ਸਾਰਿਆਂ ਨੂੰ ਲੀਡ ਕਰੂਗਾ ਕਾਂਗੇ ਜੀ ਕਾਂਗੇ ਕਾਂਗੇ ਕੱਲਰ ਕਾ ਸਮਾਜ ਤੋਂ ਹਟਾਓ ਸਮਾਜ ਤੋਂ ਹਟਾਓ ਮੈਂ ਇਮੋਸ਼ਨਲ ਆ ਮੈਨੂੰ ਬੜਾ ਦੁੱਖ ਆ ਮੈਂ ਘਰੇ ਬੈਠਾ ਸਾਰਾ ਦਿਨ ਦੇਖੀ ਜਾਂਦੇ ਸੀ ਹੁਣ ਕੀ ਹੋ ਰਿਹਾ ਹੁਣ ਕੀ ਹੋ ਰਿਹਾ ਅੱਜ ਸਵੇਰੇ ਪਤਾ ਲੱਗਿਆ ਮੈਂ ਆਪਣੇ ਆਫਿਸ ਜਾ ਰਿਹਾ ਸੀਗਾ ਮੇਰੇ ਨਾਲ ਮੇਰਾ ਬ੍ਰਦਰ ਹੈ ਵੱਡਾ ਮੈਂ ਕਿਹਾ ਨਹੀਂ ਯਾਰ ਪਹਿਲਾਂ ਫੋਟੋਸ ਚੱਲ ਇੱਥੋਂ ਦੀ ਹੋ ਕੇ ਗਏ ਆ ਅੱਗੇ ਜਾਵਾਂਗੇ ਬਸ ਮੇਰੇ ਹੱਥ ਬੰਨ ਗਏ ਬੈਂਦੀ ਐ ਕੱਲੇ ਕੱਲੇ ਬਛੰਦੇ ਨੂੰ ਜਿਹੜੇ ਮੇਰੇ ਭਰਾ ਇਹਨਾਂ ਨੂੰ ਮਾਵਾ ਮੰਨਦੇ ਨੇ ਮੰਨਣ ਮੇਰੇ ਵੀ ਪ੍ਰਾਣ ਨੇ ਉਹ ਠੀਕ ਹੈ ਨਾ ਪਰ ਤੁਸੀਂ ਮਾਵਾਂ ਨੂੰ ਆਪਦੀਆਂ ਜੀ ਦੁਰਗਤੀ ਆਏ ਨਾ ਕਰੋ ਵੀ ਸੜਕਾਂ ਦੇ ਉੱਤੇ ਰੁਲਦੀਆਂ ਫਿਰਦੀਆਂ ਨੇ ਗੰਦ ਖਾਦੀਆਂ ਫਿਰਦੀਆਂ ਨੇ ਤੇ ਫਿਰ ਲੋਕਾਂ ਦੇ ਵਿੱਚ ਵੱਜਦੀਆਂ ਨੇ ਕਦੇ ਨਾ ਕਦੇ ਤੁਹਾਡੇ 'ਚ ਵੀ ਵੱਜ ਸਕਦੀ ਹੈ ਇਹ ਤੁਸੀਂ ਤੁਹਾਡੇ ਪਰਿਵਾਰ ਨਾਲ ਵੀ ਇਹ ਆ ਸਕਦਾ ਮੇਰੇ ਨਾਲ ਦੋ ਵਾਰੀ ਹੋਇਆ ਹੋਇਆ ਹੈ ਮੇਰੇ ਜਾਨ ਪਛਾਣ ਦੇ ਮੇਰੇ ਸ਼ਹਿਰ ਰਤੀਏ ਦੇ ਬੰਦੇ ਤਿੰਨ ਚਾਰ ਇਹਨਾਂ ਨੇ ਮਾਰੇ ਹੋਏ ਨੇ ਵਿੱਚ ਤੇ ਆਹ ਦਾ ਹੁਣ ਯਾਰ ਇਹ ਗੱਲ ਤਾਂ ਹਾਈਲਾਈਟ ਹੋ ਗਈ ਕਿਉਂਕਿ ਰਾਜਵੀਰ ਜਵੰਦੇ ਨਾਲ ਜੁੜ ਗਈ ਆ ਕੇ ਪਰ ਰਾਜਵੀਰ ਜਵੰਦੇ ਨੂੰ ਜੇ ਪਿਆਰ ਕਰਦੇ ਹੋ ਤੁਸੀਂ ਸੌਰੀ ਮੇਰਾ ਥੱਕੜੇ ਗਿਰਿਆ ਸੌਰੀ ਜੇ ਰਾਜਵੀਰ ਜਵੰਦੇ ਨੂੰ ਤੁਸੀਂ ਪਿਆਰ ਕਰਦੇ ਆ ਤਾਂ ਜਿੱਥੇ ਵੀ ਇਹ ਤੁਹਾਨੂੰ ਦੇਖਦੀ ਹੈ ਇਹ ਗਾਂ ਇਹਨੂੰ ਧੱਕੇ ਮਾਰੋ ਜਿਹੜਾ ਕਹਿੰਦਾ ਇਹ ਮਾਂ ਹੈ ਸਾਡੀ ਉਹਦੇ ਘਰੇ ਬਾੜੋ ਇਹਨੂੰ ਡੀਸੀ ਆਫਿਸ 'ਚ ਮਾਰੋ ਐਸਡੀਓ ਆਫਿਸ 'ਚ ਮਾਰੋ ਪੁਲਿਸ ਵਾਲੇ ਆਉਂਦੇ ਆ ਪੁਲਿਸ ਦਾ ਥਾਣਾ 'ਚ ਤੱਕੋ ਇਹਨਾਂ ਨੂੰ ਥੋਡੀ ਮਾਂ ਹੈ ਜਿਹੜੀ ਜਿਹੜਾ ਬੰਦਾ ਕਹਿੰਦਾ ਮੇਰੀ ਮਾਂ ਹੈ ਸਰਕਾਰ ਕਹਿੰਦੀ ਇਹਨੇ ਕਾਹ ਮਾਂ ਸਾਡੀ ਸਰਕਾਰ ਦਾ ਜਿੱਥੇ-ਜਿੱਥੇ ਆਫਿਸ ਨੇ ਉਹਨਾਂ ਨੂੰ ਬਾੜੋ ਉੱਥੇ ਲ ਜਾ ਕੇ